ਬਾਈ ਜੀ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਬਾਈ ਜੀ, ਐਤਕੀਂ ਆਪਣਾ ਜੀਰੀ ਵਾਸਤੇ ਬਹੁਤ ਫੋਨ ਆ ਰਹੇ ਨੇ ਵੀ ਕਿਹੜੀ ਜੀਰੀ ਲਾ ਰਹੇ ਹੋ, ਅਸੀਂ ਕਿਹੜੀ ਜੀਰੀ ਲਾ ਰਹੇ ਆ ਤੇ ਵੀ ਅਸੀਂ ਕਿਹੜੀ ਲਾਈਏ। ਜਿਹੜੇ ਜ਼ਿਮੀਂਦਾਰ ਭਰਾ ਫੋਨ ਕਰਦੇ ਨੇ, ਮੈਸੇਜ ਕਰਦੇ ਨੇ। ਬਾਈ ਜੀ ਦੇਖੋ, ਬਾਕੀ ਸਭ ਦਾ ਅਲੱਗ-ਅਲੱਗ ਆ ਤੇ ਪਰ ਸਭ ਤੋਂ ਐਤਕੀਂ ਮੈਨੂੰ ਲੱਗਦਾ ਜਿਵੇਂ ਸਾਡੇ ਇੱਥੇ ਛਾਜਲੀ ਸਭ ਤੋਂ ਜ਼ਿਆਦਾ ਨੰਬਰ 1 ਲੱਗੂਗੀ। ਤੇ ਵਿੱਚ ਆਪਣੇ ਭਰਾ ਬਹੁਤ ਪੁੱਛਦੇ ਨੇ ਪੀਲੀ ਊਸ਼ਾ ਦਾ ਬੀਜ ਮਿਲ ਜੂਗਾ? ਅਸੀਂ ਤਾਂ ਬਾਈ ਰੱਖਦੇ ਨਹੀਂ ਹੈਗੇ, ਠੀਕ ਆ, ਤੇ ਬੈਨ ਆ ਉਹ। ਤੇ ਬਾਕੀ ਕਹਿੰਦੇ ਨੇ ਵੀ ਅਸੀਂ ਲਾਈਏ ਕਿ ਨਹੀਂ ਲਾਈਏ। ਦੇਖੋ ਬਾਈ, ਸਰਕਾਰ ਨੇ ਆਪਦੇ ਕਣੀਓਂ ਬੈਨ ਕਰੀ ਹੋਈ ਹੈ ਇੱਕ ਵਾਰ ਤਾਂ, ਠੀਕ ਆ। ਤੇ ਵਿਕਣ ਲੱਗੇ ਯਾਰ, ਵਿਕ ਤਾਂ ਦੇਖੋ ਹਰੇਕ ਚੀਜ਼ ਜਾਂਦੀ ਆ, ਘਾਟੇ ਵਾਧੇ ਕਰਕੇ ਵੇਚਣ ਵੇਲੇ ਤਾਂ ਚੱਲ ਲੈ ਤਾਂ ਲੈਂਦੇ ਨੇ, ਪਰ ਬਈ ਹੁਣ ਆਪਾਂ ਕਿੱਥੇ ਤਾਂ ਇੱਕ ਚੀਜ਼ ਬੈਨ ਆ, ਸਰਕਾਰ ਨੂੰ ਆਪਾਂ ਕਹੀਏ ਵੀ ਸਾਡੀ ਫਸਲ ਚੱਕੋ, ਸਰਕਾਰ ਕਹੇ ਵੀ ਅਸੀਂ ਤਾਂ ਬੈਨ ਕਰੀ, ਤੁਸੀਂ ਕਾਹਤੋਂ ਲਾਈ? ਠੀਕ ਆ, ਸਰਕਾਰ ਲਵੇ ਇਹ ਰੀਜਨ ਆ। ਉਦੋਂ ਬਾਅਦ ਆ, ਜੇ ਹੁਣ ਨਹੀਂ ਬੋਲਦੀ, ਬਾਅਦ ਚ ਅਗਲਾ ਐਂ ਵੀ ਕਹਿ ਸਕਦਾ ਵੀ ਅਸੀਂ ਤਾਂ ਜਦੋਂ ਬੈਨ ਕਰੀ ਹੋਈ ਆ, ਤੁਸੀਂ ਕਿਉਂ ਲਾਈ? ਠੀਕ ਆ, ਤੁਸੀਂ ਬਾਈ ਆਪਦੇ ਰਿਸਕ ਤੇ ਲਾ ਸਕਦੇ ਹੋ ਜਿਵੇਂ ਤੁਹਾਨੂੰ ਠੀਕ ਲੱਗਦਾ। ਪਰ ਨੰਬਰ 1 ਵੈਰਾਈਟੀ ਜਿਹੜੀ ਪੰਜਾਬ ਨੰਬਰ 1 ਵੈਰਾਈਟੀ ਆ, ਮੋਟੀ ਦੇ ਵਿੱਚ ਜੇ ਤੁਸੀਂ ਲਾਉਣਾ ਚਾਹੁੰਦੇ ਹੋ, ਉਹ ਵੀ ਬਹੁਤ ਵਧੀਆ ਵੈਰਾਈਟੀ ਆ, ਉਹਦਾ ਵੀ 90 ਪਲੱਸ ਝਾੜ ਰਹਿੰਦਾ। ਤੇ ਬਾਕੀ 26 ਬਾਰੇ ਵੀ ਬਹੁਤ ਭਾਈ ਪੁੱਛਦੇ ਨੇ। 26 ਭਗਵੰਤ ਮਾਨ ਹੋਰੀਂ ਕਹੀ ਜਾਂਦੇ ਨੇ ਲਾ ਲਓ, ਸੈਲਰ ਵਾਲੇ ਫਿਰ ਉਹੀ ਦਿੱਕਤ ਦਿੰਦੇ ਨੇ। ਦੇਖੋ ਬਾਈ, ਇਹਦਾ ਕੋਈ ਐਤਕੀਂ ਦਾ ਕੱਚ ਮਚੋਲਾ ਜਾਂ ਕੋਈ ਅਸਲ ਮੂੰਹ ਸਿਰ ਜਿਹਾ ਹੈ ਨਹੀਂਗਾ ਵੀ ਕਿਹੜੀ ਲਾਈਏ ਕਿਹੜੀ ਨਾ। ਬਾਕੀ ਤੁਸੀਂ ਬਾਈ ਜੀ ਕਮੈਂਟਾਂ ਵਿੱਚ ਦੱਸੋ ਕਿਹੜੀ ਲਾ ਰਹੇ ਹੋ ਤੇ ਤੁਸੀਂ ਪਹਿਲਾਂ ਲਾਈ ਆ ਤੇ ਕਿੰਨਾ ਕੁ ਝਾੜ ਆ। ਜਿਹੜੇ ਆਪਣੇ ਕਿਸਾਨ ਵੀਰ ਇਹ ਵੀਡੀਓ ਦੇਖ ਕੇ, ਕੋਈ ਕਮੈਂਟ ਪੜ੍ਹ ਕੇ ਵੀ ਦੇਖ ਸਕਣ ਕਿ ਇਸ ਦਾ ਲਾਭ ਹੋ ਜੇ ਬਾਈ ਤੇ ਲਾ ਸਕੇ ਕੋਈ ਆਪਦਾ ਅੱਛੀ ਵਧੀਆ ਵੈਰਾਈਟੀ। ਤੇ ਬਾਕੀ ਅਸੀਂ ਤਾਂ ਲਾ ਰਹੇ ਹਾਂ ਬਾਈ ਜੀ ਮੁੱਛਲ, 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 ਘਾਟਾ ਪਵੇ ਵਾਧਾ ਪਵੇ ਸਾਰੀ ਮੁੱਛਲ ਲਾਵਾਂਗੇ। ਮੈਂ ਵੀ ਜਿਹੜਾ ਬੀਜ ਆ ਉਹਦਾ ਅਲੱਗ-ਅਲੱਗ ਕਰਕੇ ਲਾਵਾਂਗੇ, ਕੋਈ ਹਰੀਹਰ, ਕੋਈ ਸ਼ਕਤੀਵਰਧਕ, ਕੋਈ ਕਿਹੜਾ, ਦੋ ਤਿੰਨ ਵੈਰਾਈਟੀਆਂ ਲਾਵਾਂਗੇ। 50 ਕਿੱਲੇ ਮੁੱਛਲ ਦੇ ਲਾ ਰਹੇ ਹਾਂ। ਤੇ ਤੁਸੀਂ ਲਾਉਣਾ ਚਾਹੁੰਦੇ ਹੋ ਤਾਂ ਤੁਸੀਂ ਆਪਦੇ ਰਿਸਕ ਤੇ ਲਾ ਸਕਦੇ ਹੋ, ਅਸੀਂ ਆਪਦੇ ਰਿਸਕ ਤੇ ਲਾ ਰਹੇ ਹਾਂ। ਠੀਕ ਆ ਬਾਈ ਜੀ, ਬਾਕੀ ਧੰਨਵਾਦ। ਹੋਰ ਜਾਣਕਾਰੀ ਲੈਣ ਲਈ ਬਾਈ ਜੀ ਆਪਾਂ ਨੂੰ ਮੈਸੇਜ ਕਰ ਸਕਦੇ ਹੋ, ਕਮੈਂਟ ਕਰ ਸਕਦੇ ਹੋ। ਬਾਕੀ ਆਪਣੇ ਨਵੇਂ ਚੈਨਲ ਸਾਰੇ ਫੋਲੋ ਕਰੋ ਤੇ ਇਹ ਚੈਨਲ ਤੇ ਆਪਾਂ ਮੁੱਛਲ ਤੇ ਸਾਰੀਆਂ ਵੀਡੀਓ, ਆਪਣੇ ਖੇਤੀਬਾੜੀ ਦੇ ਰਿਲੇਟਡ ਸਾਰੀਆਂ ਵੀਡੀਓ ਆਪਾਂ ਇਹ ਤੇ ਪਾਵਾਂਗੇ। ਠੀਕ ਆ ਬਾਈ, ਧੰਨਵਾਦ। ਜੇ ਕੋਈ ਤੁਸੀਂ ਵੀਡੀਓ ਚਾਹੁੰਦੇ ਹੋ ਕਿਸੇ ਟੌਪਿਕ ਤੇ ਤਾਂ ਕਮੈਂਟ ਕਰ ਸਕਦੇ ਹੋ। ਠੀਕ ਆ ਜੀ।